ਉਹ ਗੱਲ ਤੇ ਇਹੀ ਹੋਣਾ ਨਾ ਦੀ।
ਮਾੜੇ ਬੰਦਿਆਂ ਨਾਲ ਹੀ।
ਸਿਰਫ ਮਾੜੇ ਬੰਦਿਆਂ ਨਾਲ ਭਾਈ। ਤੁਸੀਂ ਕੋਈ ਵੱਡੀ ਗੱਡੀ ਲਿਆਓ, ਇਹਨਾਂ ਤੁਹਾਡਾ ਚਲਾਨ ਨਹੀਂ ਕਰਨਾ, ਕਿਉਂਕਿ ਇਹਨਾਂ ਨੂੰ ਪਤਾ ਵਾ ਵੱਡੀ ਗੱਡੀ 'ਚ ਆਇਆ ਕੋਈ ਚੰਗਾ ਭਲਾ ਸਹਿੰਦਾ ਹੀ ਹੋਣਾ ਵਾ। ਹੁਣ ਕਿਉਂ ਨਹੀਂ ਆ ਕੇ 2 ਮਿੰਟ ਗੱਲ ਕਰਨ ਸਾਡੇ ਨਾਲ? ਅਸੀਂ ਸੇਵਾ ਕਰਨ ਲਈ ਤਿਆਰ ਆ, ਅਸੀਂ ਨਾਲ ਜਾਣ ਲਈ ਤਿਆਰ ਆ। ਆਓ ਅਸੀਂ ਦਿਖਾਉਂਦੇ ਹਾਂ ਕਿੱਥੇ ਨਜਾਇਜ਼ ਲੱਗੀ ਗੱਡੀ।
ਰੋਜ਼ ਹੀ ਲਾਉਂਦੇ, ਰੋਜ਼ ਆਏ, ਰੋਜ਼ ਆਉਂਦੇ।
ਬੁਲਾ ਉਹਨਾਂ ਨੂੰ, ਅਸੀਂ ਸੇਵਾ ਹੀ ਕਰਨੀ ਭਾਜੀ। ਅਸੀਂ ਤਾਂ ਵੇਖੋ ਖਜ਼ਾਨਾ ਭਰਨਾ ਸਰਕਾਰੀ, ਅਸੀਂ ਆਪਣੇ ਵੱਲੋਂ ਭਰਤਾ ਕਿ ਨਹੀਂ 500 ਦਾ ਚਲਾਨ? ਅਸੀਂ ਤਾਂ ਨਹੀਂ ਨਾ ਨੁੱਕਰ ਕੀਤੀ, ਸਾਡਾ ਕਸੂਰ ਹੀ ਅਸੀਂ ਭਰਤਾ, ਬਾਕੀਆਂ ਦਾ ਕਸੂਰ ਕਿਉਂ ਨਹੀਂ ਵੇਖਣ ਦਿਆ? ਉਹ ਸਰਕਾਰੀ ਗੱਡੀ ਹੈ ਮੁਲਾਜ਼ਮ ਦੀ ਕਿਸੇ ਦੀ, ਉਹਦਾ ਕਿਉਂ ਨਹੀਂ ਚਲਾਨ ਹੁੰਦਾ?
ਹਾਂਜੀ ਸਰ, ਕੀ ਹੈਗਾ ਸੀ?
ਇਹ ਸਰ ਰੋਂਗ ਪਾਰਕਿੰਗ ਗੱਡੀ ਲੱਗੀ, ਉਹਨਾਂ ਦਾ ਚਲਾਨ ਹੋਇਆ ਜੀ।
ਅੱਛਾ ਸਰ, ਹੋਰ ਵੀ ਕਹਿੰਦੇ ਗੱਡੀਆਂ ਲੱਗੀਆਂ, ਉਹਨਾਂ ਦੇ ਚਲਾਨ ਕੱਟਦੇ ਨਹੀਂ ਪਏ?
ਇਹ ਲੱਗੀਆਂ ਹੁੰਦੀਆਂ ਤੇ ਮੈਂ ਜ਼ਰੂਰ ਕੱਟਦਾ ਜੀ।
ਸਰ, ਇੱਕ ਪੁਲਿਸ ਦੀ ਗੱਡੀ ਲੱਗੀ ਪਈ ਹੈ, ਉਹ ਕਹਿੰਦੇ ਪਏ ਉਹ ਇੱਥੇ ਤੁਹਾਨੂੰ
ਕਿੱਥੇ ਜੀ?
ਉਹ ਤੁਹਾਡੇ ਜਿੱਥੇ ਬੈਠੇ ਤੁਸੀਂ ਉੱਥੇ।
ਕਿੱਥੇ?
ਉਹ ਕਹਿੰਦੇ ਉਹਨਾਂ ਦਾ ਵੀ ਚਲਾਨ ਨਹੀਂ ਕੱਟਦੇ, ਸਾਡਾ ਕੱਟ ਦਿੱਤਾ।
ਕੋਈ ਨਹੀਂ ਜੀ, ਕੋਈ ਨਹੀਂ ਕੱਟ ਦਿੰਦੇ, ਕੱਟ ਲੈਂਦੇ।
ਕੱਟੋਗੇ?
ਲਾਈਟਾਂ ਆਫ ਹੋਈਆਂ ਜੀ, ਲਾਈਟਾਂ ਬੰਦ ਹੋਈਆਂ, ਇਸ ਕਰਕੇ ਮੈਨੂੰ ਟ੍ਰੈਫਿਕ ਕੰਟਰੋਲ ਕਰਨ।
ਉਹ ਆਂਦੇ ਮਾੜਿਆਂ ਨਾਲ ਧੱਕਾ ਹੋ ਰਿਹਾ ਜਿਹੜੇ ਅਮੀਰ ਜਾਂਦੇ ਉਹਨਾਂ
ਨਹੀਂ ਜੀ, ਨਹੀਂ, ਮੈਂ ਕਦੀ ਗਲਤ ਚਲਾਨ ਨਹੀਂ ਕੱਟਦਾ ਜੀ।
ਕੀ ਹੋਇਆ ਭਾਜੀ?
ਭਾਈ ਵੇਖੋ, ਇਹ ਆਪਾਂ ਆਏ ਸੀਗੇ ਇੱਥੇ ਚਾਹ ਪੀਣ ਆਏ ਸੀਗੇ, ਇਹ ਸਾਡੀ ਗੱਡੀ ਲੱਗੀ ਆ। ASI ਪਵਨ ਜੀ ਗਏ ਨੇ ਟ੍ਰੈਫਿਕ ਦੇ, ਉਹਨਾਂ ਨੇ ਸਾਡਾ ਚਲਾਨ ਕਰਤਾ। ਚਲੋ ਵਧੀਆ ਗੱਲ ਆ, ਆਪਾਂ ਉਹਨਾਂ ਦੀ ਡਿਊਟੀ ਆ ਚਲਾਨ ਕਰਨਾ, ਅਸੀਂ ਵੀ ਉਹ ਫਾਈਨ ਭਰਨ ਲਈ ਤਿਆਰ ਆ, ਕਿਉਂਕਿ ਸਾਡੀ ਗਲਤੀ ਆ ਕਿ ਅਸੀਂ ਚਿੱਟੀ ਲਾਈਨ ਤੋਂ ਬਾਹਰ ਲਾਈ। ਲੇਕਿਨ ਮੈਂ ਇੱਕ ਚੀਜ਼ ਪੁੱਛਣਾ ਚਾਹਾਂਗਾ, ਇੱਕੋ ਗੱਡੀ ਲੱਗੀ ਹੈ, ਇੱਕੋ ਗੱਡੀ ਦਾ ਚਲਾਨ ਕੀਤਾ ਗਿਆ। ਇਹ ਵੱਡੇ ਘਰਾਣਿਆਂ ਦੇ ਬਾਹਰ ਜਿਹੜੀਆਂ ਗੱਡੀਆਂ ਲੱਗਦੀਆਂ ਵਾ, ਜਿਹੜੇ ਸ਼ੋਰੂਮ ਨੇ, ਉਹਨਾਂ ਦੇ ਕਿਉਂ ਨਹੀਂ ਕੱਟਦੇ? ਉਹ ਨਾਵਲਟੀ ਦੇ ਬਾਹਰ ਦੇਖੋ, ਨਾਵਲਟੀ ਦੇ ਬਾਹਰ ਵੇਖੋ, ਈ ਰਿਕਸ਼ੇ ਸ਼ਰੇਆਮ ਸੜਕ ਤੇ ਲੱਗੇ ਨੇ, ਉਹਨਾਂ ਦੇ ਚਲਾਨ ਨਹੀਂ ਕੱਟਦੇ। ਬੰਸਲ ਦੇ ਬਾਹਰ ਕੋਈ ਗੱਡੀ ਲੱਗੀ ਹੋਵੇ, ਉਹਦਾ ਚਲਾਨ ਨਹੀਂ ਕੱਟਦੇ। ਇਹਨਾਂ ਨੂੰ ਸਿਰਫ ਦੋ ਚਾਰ ਜਿਹੜੀਆਂ ਮਾੜੀਆਂ ਗੱਡੀਆਂ ਹੁੰਦੀਆਂ, ਸੈਂਟਰ ਵਰਗੀਆਂ ਪੁਰਾਣੀਆਂ, ਹੁਣ ਉਹ ਸਕੋਰਪੀਓ ਲੱਗੀ ਐ ਐਡੀ ਵੱਡੀ ਗੱਡੀ, ਹਾਂ ਤਾਂ ਚਲਾਨ ਕੱਟਦਾ ਕਿ ਇਹਦੇ 'ਚ ਕਿਹੜਾ ਕੋਈ ਚੰਗਾ ਭਲਾ ਬੰਦਾ ਹੋਣਾ, ਆਮ ਬੰਦਾ ਹੋਣਾ ਵਾ, ਉਹਦਾ ਚਲਾਨ ਕੱਟਦਾ।
ਆਹ ਤੁਹਾਡੀ ਪੁਰਾਣੀ ਗੱਡੀ ਤਾਂ ਚਲਾਨ ਕੱਟੇ ਤੁਹਾਨੂੰ।
ਹੁਣ ਉਹ ਨਹੀਂ, ਮੈਂ ਤਾਂ ਭਰਾ ਚੰਗਾ ਭਲਾ ਹੀ ਨਹੀਂਗਾ, ਮੈਂ ਆਮ ਹੀ ਆ, ਪਬਲਿਕ ਆ।
ਤੁਸੀਂ ਆਮ ਜੇ ਕਿ ਜਾਂ ਚੰਗੇ ਭਲੇ ਜੇ?
ਹੁਣ ਆਹ ਵੇਖੋ ਦਿੱਲੀ ਨੰਬਰ, ਆਹ ਵੇਖੋ, ਆਹ ਹੁਣ ਆਹ ਵੇਖੋ, ਆਹ ਗੱਡੀਆਂ ਲੱਗੀਆਂ ਨੀ, ਉਹਦੀ ਸਰਕਾਰੀ ਨੰਬਰ ਪਲੇਟ ਵੀ ਨਹੀਂ, ਉਹਦਾ ਕਿਉਂ ਨਹੀਂ ਕੱਟਣ ਦੇ? ਉਹ ਈ ਰਿਕਸ਼ੇ ਵੇਖੋ ਸੜਕੋਂ ਪਾਰ ਸ਼ਰੇਆਮ ਸੜਕ ਤੇ ਲੱਗੇ, ਲੇਕਿਨ ਉਹ ਨਾਵਲਟੀ ਬਿਲਡਿੰਗ ਦੇ ਬਾਹਰ ਲੱਗੇ ਆ, ਇਹਨਾਂ ਨੇ ਉਹਦਾ ਵੀ ਨਹੀਂ ਚਲਾਨ ਕੱਟਣਾ। ਬੰਸਲ ਦੇ ਬਾਹਰ ਵੇਖੋ ਕਿੰਨੀਆਂ ਗੱਡੀਆਂ ਲੱਗੀਆਂ, ਇਹਨਾਂ ਨੇ ਉਹਦਾ ਵੀ ਨਹੀਂ ਚਲਾਨ ਕੱਟਣਾ, ਕਿਉਂਕਿ ਉਹ ਜਿਹੜੇ ਹੁੰਦੇ ਨਾ ਬੰਸਲ ਵਾਲੇ ਮਾਲਕ ਜਾਂ ਨਾਵਲਟੀ ਵਾਲੇ, ਬਹੁਤ ਉੱਚ ਘਰਾਣੇ ਦੇ ਨੇ ਜਾਂ ਇਹਨਾਂ ਦੀ ਸੈਟਿੰਗ ਬੜੀ ਅਫਸਰਾਂ ਨਾਲ, ਤੇ ਇਹਨਾਂ ਨੂੰ ਪਤਾ ਵਾ ਕਿ ਜੇ ਚਲਾਨ ਕੱਟਣਾ ਸ਼ੁਰੂ ਕਰਤਾ ਤੇ ਗਾਹਕ ਨਹੀਂ ਆਣੇ। ਤੇ ਚਲਾਨ ਉੱਥੇ ਹੁਣ ਆਹ ਆਰਮੀ ਦੀ ਗੱਡੀ ਆ ਕੇ ਨੋ ਪਾਰਕਿੰਗ 'ਚ ਨਹੀਂ ਖਲੋਤੀ, ਕੱਟਣ ਇਹਦਾ ਚਲਾਨ। ਗੱਲ ਹੈਗੀ ਆ ਕਿ ਰੂਲ ਸਭ ਵਾਸਤੇ ਇੱਕੋ ਜਿਹਾ ਹੋਣਾ। ਹੁਣ ਜਦੋਂ ਅਸੀਂ ਆਏ ਆ ਇੱਥੇ, ਪਹਿਲਾਂ ਸਾਰੇ ਮੁਲਾਜ਼ਮ ਅੰਦਰ ਬੈਠੇ ਸੀਗੇ, ਹੁਣ ਅਸੀਂ ਆਏ ਆ ਤਾਂ ਪਵਨ ਜੀ ਡਿਊਟੀ ਤੇ ਜਾਣ ਕੇ ਚਲੇ ਗਏ ਨੇ, ਮੈਂ ਡਿਊਟੀ ਤੇ ਆ ਜੀ।
ਭਾਜੀ, ਤੁਸੀਂ ਸਮਾਜ ਸੇਵਕ ਜੇ, ਤੁਸੀਂ ਹੋਰ ਕਿਸੇ ਵਾਸਤੇ ਤੇ ਬੋਲੇ ਨਹੀਂ, ਆਪਣੀ ਗੱਡੀ ਦਾ ਚਲਾਨ ਹੋ ਗਿਆ ਤੇ ਬੋਲਣਾ ਸ਼ੁਰੂ ਕਰਤਾ।
ਮੈਂ ਜੀ ਸਾਰਿਆਂ ਵਾਸਤੇ, ਉਹ ਗੱਡੀ ਮੇਰੀ ਨਹੀਂ ਗਈ, ਪਹਿਲਾਂ ਮੈਂ ਤੁਹਾਨੂੰ ਇਹ ਵੀ ਦੱਸਦਾ, ਉਹ ਮੇਰੇ ਕਿਸੇ ਨੋਨ ਦੀ ਆ, ਤੇ ਮੈਂ ਵੀ ਇੱਥੇ ਸੀਗਾ, ਉਹਨੇ ਮੈਨੂੰ ਦੱਸਿਆ ਭਾਈ ਮੇਰੀ ਗੱਡੀ ਦਾ ਚਲਾਨ ਕੱਟ ਕੇ ਬਾਕੀ ਨਹੀਂ ਲੱਗੀਆਂ।
ਹਾਂ ਹਾਂ, ਕਿਤੇ ਚੁੱਪਦਾ ਤੇ ਨਹੀਂ ਪਿਆ ਚਲਾਨ ਵੀ ਪੈਸੇ ਜ਼ਿਆਦਾ ਦੇਣੇ ਪੈਣੇ?
ਮੈਂ ਚੱਲ ਆਈ ਤਾਂ ਭਰਨਾ ਭਾਈ, ਸਾਡੀ ਗਲਤੀ ਆ ਉਹਦੇ ਚ, ਅਸੀਂ ਕਹਿੰਦੇ ਹਾਂ ਸਾਡੀ ਗਲਤੀ ਆ, ਲੇਕਿਨ ਮੈਂ ਕਹਿੰਦਾ ਵਾ ਜਿਹੜੀ ਗਲਤੀ ਦੀ ਸਜ਼ਾ ਸਾਨੂੰ ਮਿਲਣ ਦੀ ਆ,
ਪੁੱਛੋ ਪੁੱਛੋ ਪੁਲਿਸ ਵਾਲੇ ਨੂੰ,
ਮਤਲਬ ਤੁਸੀਂ ਭਰਨਾ, ਤੁਸੀਂ ਭਰੋਗੇ ਚਲਾਨ?
ਬਾਕੀਆਂ ਨੂੰ ਕਿਉਂ ਨਹੀਂ? ਹੁਣ ਉਹ ਗੱਡੀਆਂ ਸੜ ਹੈ।
ਤੁਸੀਂ ਚਲਾਨ ਭਰਨਾ ਨਾ।
ਹਾਂ ਹਾਂ, ਅਸੀਂ ਭਰਨਾ ਭਾਜੀ, ਕਿਉਂ ਸਾਡਾ ਕਸੂਰ ਆ,
ਪੁੱਛੋ ਭਾਜੀ, ਪੁੱਛੋ ਤੁਸੀਂ।
ਜ਼ਰੂਰ। ਆ ਲਓ, ਪੇ ਕਰੋ।
ਆਹ ਵੇਖੋ, ਵਿਖਾਓ, ਪੇਜ ਵਿਖਾਓ, ਉਹ ਵੇਖੋ।
ਆ ਥੱਲੇ ਪੇ ਕਰੋ ਭਾਜੀ, ਆਪਸ਼ਨ ਆਂਦੀ।
ਮੈਡਮ ਜੀ, ਆਹ ਵੇਖੋ, ਅਸੀਂ ਆਪਣਾ ਚਲਾਨ ਪੇ ਕਰਨ ਲੱਗੇ ਆ।
ਕਰੋ ਭਾਜੀ ਪੇ।
ਠੀਕ ਆ ਜੀ, ਆਪਾਂ ਆਪਣਾ ਚਲਾਨ ਪੇ ਕਰਨ ਲੱਗੇ, ਲੇਕਿਨ ਸਾਡਾ ਸਿਰਫ ਇੱਕ ਸਵਾਲ ਆ ਕਿ ਬਾਕੀ ਗੱਡੀਆਂ ਦਾ ਚਲਾਨ ਕਿਉਂ ਨਹੀਂ ਹੋ ਰਿਹਾ?
ਆਓ
ਭਾਈ, ਇਹਦਾ ਚਲਾਨ ਕਿਉਂ ਨਹੀਂ ਹੋ ਰਿਹਾ? ਆਹ ਹੁਣ ਦੱਸੋ, ਆਹ ਮੁਲਾਜ਼ਮ ਦੀ ਕਿਸੇ ਦੀ ਗੱਡੀ ਉਹ ਟੋਪੀ ਵੀ ਪਈ ਹੈ ਸਰਕਾਰੀ, ਇਹਦਾ ਚਲਾਨ ਕਿਉਂ ਨਹੀਂ ਹੋ ਰਿਹਾ? ਸੜਕ ਤੇ ਨਹੀਂ ਗੀ?
ਵਿਖਾਓ, ਉਹ ਵੇਖੋ ਲੱਗੀਆਂ ਲੈਣ।
ਦੱਸੋ ਮੈਨੂੰ। ਆਹ ਲਾਈਨ ਤੇ ਗੱਡੀਆਂ ਲੱਗੀਆਂ, ਇਹਦਾ ਚਲਾਨ ਹੋਣਾ ਵੀ ਨਹੀਂ ਹੈ। ਕਿਉਂ? ਇਹ ਬੰਸਲ ਸਵੀਟਸ ਦੇ ਬਾਹਰ ਲੱਗੀਆਂ, ਇਹ ਉਹਨਾਂ ਦੇ ਗਾਹਕ ਨੇ, ਜਿਹੜੇ ਵੱਡੇ ਘਰਾਣਿਆਂ ਦੇ ਗਾਹਕ ਨੇ, ਇਹਨਾਂ ਨੇ ਉਹਦਾ ਚਲਾਨ ਨਹੀਂ ਕੱਟਣਾ, ਕਿਉਂਕਿ ਪਤਾ ਵਾ ਉਹਨੇ ਗੁੱਸੇ ਹੋਣਾ ਵਾ ਕਿ ਜੇ ਮੇਰੇ ਦਾ ਗਾਹਕ ਨਹੀਂ ਆਣੇ, ਜੇ ਤੂੰ ਮੇਰੇ ਚਲਾਨ ਕੱਟਤੇ।
ਪੁੱਛੋ ਮੁਲਾਜ਼ਮ ਸਾਹਿਬ ਕੋ।
ਤੇ ਹੁਣ ਮੈਨੂੰ ਇਹ ਦੱਸ ਦੇ ਸਿਰਫ ਕਿ ਇਹਦਾ ਚਲਾਨ ਕੱਟਣਗੇ ਕਿ ਨਹੀਂ ਕੱਟਣਗੇ?
ਪੁੱਛ ਲਓ ਤੁਸੀਂ ਆਪ ਹੀ ਭਾਈ।
ਆਓ ਚਲੋ, ਕਿੱਥੇ ਕਿਹਦੀ ਕੀ ਭਾਜੀ, ਕਿੱਥੇ ਗਏ ਨੇ ਭਾਜੀ?
ਮਾਰੋ ਆਵਾਜ਼ ਫਿਰ ਭਾਈ। ਸਰਦਾਰ ਸਾਹਿਬ, ਇੱਕ ਮਿੰਟ ਸੁਣੋ, ਇੱਕ ਮਿੰਟ
ਦੇਖੋ, ਕਹਿੰਦਾ ਜਾ ਭਰਾ, ਹੁਣ ਕਿਉਂ ਨਹੀਂ ਚਲਾਨ ਕੱਟਣ ਦੇ?
ਲਾਡੀ ਨਹੀਂ ਹੋਣ ਦਿੰਦੇ।
ਅਸੀਂ ਤਾਂ ਵੇਖੋ, ਅਸੀਂ ਸੇਵਾ ਕਰ ਸਕਦੇ ਆ, ਅਸੀਂ ਨਾਲ ਜਾ ਸਕਦੇ ਇਹਨਾਂ ਦੇ, ਇਹਨਾਂ ਦੀ ਹੈਲਪ ਕਰਾ ਸਕਦੇ ਆ। ਜਿਹੜੀਆਂ ਗੱਡੀਆਂ ਨਜਾਇਜ਼ ਲੱਗੀਆਂ, ਅਸੀਂ ਵੀ ਚਲਾਨ ਕਟਵਾ ਸਕਦੇ ਇਹਨਾਂ ਦੇ ਨਾਲ ਜਾ ਕੇ, ਲੇਕਿਨ ਕਰਨ ਕਿਉਂ ਨਹੀਂ ਦੇ? ਉਹ ਦੱਸੋ। ਤੁਹਾਡੇ ਸਾਹਮਣੇ ਕਹਿ ਰਹੇ ਆਇਓ।
ਉਹ ਜਾਣ ਕੇ ਭੱਜਦੇ ਨੇ।
ਉਹ ਵੀ ਗੱਡੀ ਗਲਤ ਆ, ਗਲਤ ਲੱਗੀ ਉਹਨਾਂ ਨੇ ਕੋਈ। ਆਹ ਵੇਖੋ, ਆਹ ਵਾਈਟ ਵਾਲੀ ਗਲਤ ਲੱਗੀ, ਦੇਖੋ ਵਾਈਟ ਲਾਈਨ ਤੋਂ ਬਾਹਰ, ਉਹ ਵੀ ਤਾਂ ਬਾਹਰ ਲੱਗੀ ਸੀ, ਉਹਦਾ ਚਲਾਨ ਕੱਟਤਾ ਜੀ।
ਉਹਦਾ ਵੀ ਕਰਦੇ ਆ, ਸਾਰੇ ਦੇ ਕਰਦੇ, ਤੁਹਾਡਾ ਥੋੜਾ ਪਿਆ ਵਾ।
ਆਇਓ ਫਿਰ ਕਰ ਦਈਏ, ਮੈਂ ਕਹਿੰਦਾ ਲੱਗੇ ਹੱਥ।
ਆਹ ਆਨੰਦ ਮੁੰਡਾ ਪਹਿਲਾਂ ਕਰਦੇ ਨੇ, ਫਿਰ ਕਿਹੜੀ ਗੱਲ ਹੈ?
ਆਹੋ,
ਸਾਰੇ ਦੇ ਕਰਦੇ ਆ ਭਾਜੀ।
ਉਹ ਈ ਰਿਕਸ਼ੇ ਇੰਨੇ ਲੱਗੇ ਨੇ, ਉਹ ਇੰਨੇ ਈ।
ਦੱਸੋ, ਰੋਂਗ ਪਾਰਕਿੰਗ ਦਾ ਚਲਾਨ ਕੀਤਾ ਜੀ?
ਹਾਂਜੀ, ਅਸੀਂ ਪੇ ਕਰਤਾ ਵਾ ਤੇ ਉਹ ਬਾਕੀ ਨੇ,
ਹਾਂ, ਠੀਕ ਹੈ। ਰੋਂਗ ਪਾਰਕਿੰਗ ਦਾ ਵੀਰ ਜੀ ਚਲਾਨ
ਕੀ ਹੋਇਆ ਕੀ ਭਾਜੀ, ਕੀ ਹੋਇਆ ਕੀ?
ਉਹ ਭਾਈ ਉਹਨੇ ਬਾਕੀ ਲੱਗੀ, ਉਹਨਾਂ ਦਾ ਵੀ ਤਾਂ ਕਰੋ।
ਹਾਂ, ਰੋਂਗ ਪਾਰਕਿੰਗ ਗੱਡੀ ਲੱਗੀ, ਉਹਦਾ ਚਲਾਨ ਕੀਤਾ ਜੀ।
ਉਹ ਕਹਿੰਦੇ ਭਰ ਦਿੱਤਾ ਵਾ।
ਅਸੀਂ ਤਾਂ ਭਰਤਾ, ਤੁਸੀਂ ਬਾਕੀਆਂ ਦਾ ਵੀ ਤਾਂ ਕਰੋ।
ਹਲੋ
ਇੱਧਰ ਆਓ। ਅਸੀਂ ਚਲਾਨ ਭਰਤਾ ਵਾ, ਬਾਕੀਆਂ ਦਾ ਕਿਉਂ ਨਹੀਂ ਕਰਨ ਦੇ? ਹੁਣ ਉਹ ਵੇਖੋ ਮੁਲਾਜ਼ਮ ਦੀ ਗੱਡੀ ਆ, ਉਹ ਵੇਖੋ ਮੁਲਾਜ਼ਮ ਦੀ ਗੱਡੀ ਨੋ ਪਾਰਕਿੰਗ ਲੱਗੀ, ਉਹਦਾ ਚਲਾਨ ਨਹੀਂ ਕੱਟਿਆ। ਉਹ ਈ ਰਿਕਸ਼ੇ ਲੱਗੇ ਨੇ ਸੜਕ ਤੇ, ਉਹਦਾ ਚਲਾਨ ਨਹੀਂ ਕੱਟਿਆ। ਮੈਂ ਤੁਹਾਨੂੰ ਅੱਗੇ ਦੱਸਿਆ, ਉਹ ਨਾਵਲਟੀ ਦੇ ਬਾਹਰ ਜਿਹੜੀਆਂ ਗੱਡੀਆਂ ਲੱਗਦੀਆਂ ਉਹਦਾ ਚਲਾਨ ਨਹੀਂ ਕੱਟਣਾ, ਬੰਸਲ ਦੇ ਬਾਹਰ ਜਿਹੜੀਆਂ ਲੱਗਦੀਆਂ ਉਹਦਾ ਚਲਾਨ ਨਹੀਂ ਕੱਟਣਾ, ਕਿਉਂਕਿ ਉਹਨਾਂ ਦੀ ਗਾਹਕੀ ਖਰਾਬ ਹੁੰਦੀ ਆ। ਤੇ ਤੁਹਾਨੂੰ ਪਤਾ ਮੁਲਾਜ਼ਮਾਂ ਦੀ ਚਾਹ ਪਾਣੀ ਫਿਰ ਚੱਲਣ ਦੇ ਆ ਨਾ ਇੱਥੋਂ।
ਕਿੰਨੇ ਪੈਸੇ ਲੱਗੇ ਚਲਾਨ ਦੇ?
500 ਰੁਪਇਆ ਲੱਗਾ ਸੀ ਤੇ ਭਰਤਾ। ਬਈ ਅਸੀਂ ਗਲਤ ਆ ਯਾਰ, ਸਾਡੀ ਗਲਤੀ, ਨੋ ਪਾਰਕਿੰਗ 'ਚ ਲੱਗੀ ਆ, ਸਾਡਾ ਕਸੂਰ ਆ, ਅਸੀਂ ਪੇ ਕਰਨਾ ਪੈਣਾ, ਸਾਡਾ ਫਰਜ਼ ਆ।
ਹੁਣ ਤੁਸੀਂ ਚਾਹੁੰਦੇ ਕੀ ਹੋ ਭਾਜੀ?
ਅਸੀਂ ਚਾਹੁੰਦੇ ਆ, ਵੇਖੋ, ਰੂਲ ਸਭ ਵਾਸਤੇ ਇੱਕ ਹੋਵੇ। ਇਹ ਨਹੀਂ ਕਿ ਉਹ ਸੈਂਟਰੋ ਪੁਰਾਣੀ ਸੀ, ਉਹਨੂੰ ਪਤਾ ਸੀ ਇਹ ਤਾਂ ਕੋਈ ਮਾਤੜ ਬੰਦਾ ਹੋਊਗਾ, ਉਹਦਾ ਚਲਾਨ ਕੱਟਦਾ, ਤੇ ਚੰਗੀਆਂ ਭਲੀਆਂ ਗੱਡੀਆਂ ਦਾ ਕਿਉਂ ਨਹੀਂ? ਇੰਨੀ ਉਹ ਵੇਖੋ, ਸਾਰੀਆਂ ਵੇਖੋ, ਓਮ ਪ੍ਰਕਾਸ਼ ਤੱਕ ਦੇਖ ਲਓ, ਸਾਰੀਆਂ ਸੜਕ ਤੇ ਗੱਡੀਆਂ ਲੱਗੀਆਂ, ਉਹਨਾਂ ਨੇ ਚਲਾਨ ਕਿਉਂ ਨਹੀਂ ਕੱਟਣ ਦੇ? ਇੰਨੀ ਦੇਰ ਦੇ ਟੈਂਟ 'ਚ ਬੈਠੇ ਸੀ, ਜਦੋਂ ਮੀਡੀਆ ਵੇਖੀ ਤਾਂ ਇਹਨਾਂ ਨੂੰ ਯਾਦ ਆ ਗਿਆ।
ਪਹਿਲੋਂ ਭਾਈ ਆਪਣੀ ਡਿਊਟੀ ਛੱਡ ਕੇ ਚਲਾਨ ਕੱਟਣ ਆ ਗਏ, ਕੀ ਗੱਲ?
ਹੁਣ ਚੌਂਕ 'ਚ ਖਲੋ ਗਏ ਨੇ।
ਹੁਣ ਡਿਊਟੀ
ਦੇਖੋ, ਡਿਊਟੀ ਕਰਨ ਦੇ ਨੇ, ਸਾਨੂੰ ਉਹਨਾਂ ਨਾਲ ਕੋਈ ਗਲਤ, ਸਾਨੂੰ ਉਹਨਾਂ ਨਾਲ ਕੋਈ ਗੁੱਸਾ ਗਿਲਾ ਨਹੀਂਗਾ। ਅਸੀਂ ਸਿਰਫ ਇਹ ਚਾਹੁੰਦੇ ਆ, ਜੋ ਸਭ ਨਾਲ ਸਾਡੇ ਨਾਲ ਹੋਇਆ, ਸਭ ਨਾਲ ਉਹੀ ਹੋਣਾ ਚਾਹੀਦਾ, ਰੂਲ ਸਭ ਵਾਸਤੇ ਇੱਕ ਹੋਣਾ ਚਾਹੀਦਾ। ਲੇਕਿਨ ਮੈਂ ਬਾਰ-ਬਾਰ ਤੁਹਾਨੂੰ ਦੱਸਣ ਡਿਆ, ਇਹ ਸਿਰਫ ਕੀ ਹੁੰਦਾ ਵਾ, ਜਿਹੜੇ ਚੰਗੇ ਘਰਾਣਿਆਂ ਦੀਆਂ ਦੁਕਾਨਾਂ ਜਾਂ ਸ਼ੋਰੂਮ ਹੈਗੇ ਨਾ, ਉਹਨਾਂ ਦੇ ਚਲਾਨ ਨਹੀਂ ਇਹਨਾਂ ਨੇ ਕੱਟਣੇ। ਉੱਥੋਂ ਚਾਹ ਪਾਣੀ ਦੀ ਸੇਵਾ ਚੱਲਦੀ ਆ, ਕਿਉਂਕਿ ਉਹਨਾਂ ਦੇ ਗਾਹਕ ਖਰਾਬ ਹੋਏ ਨੇ ਜੇ ਚਲਾਨ ਹੋਣਗੇ। ਮੈਨੂੰ ਦੱਸੋ, ਨਾਵਲਟੀ ਦੇ ਬਾਹਰ ਨਹੀਂ ਲੱਗੀਆਂ ਗੱਡੀਆਂ, ਐਕਟਿਵਾ ਵਗੈਰਾ? ਉੱਥੋਂ ਓਮ ਪ੍ਰਕਾਸ਼ ਤੱਕ ਵੇਖ ਲਓ, ਨਹੀਂ ਲੱਗੀਆਂ? ਉਹਨਾਂ ਦੇ ਚਲਾਨ ਕਿਉਂ ਨਹੀਂ? ਬੰਸਲ ਦੇ ਬਾਹਰ ਕਿਉਂ ਨਹੀਂ ਚਲਾਨ ਹੁੰਦੇ? ਸਿਰਫ ਇੱਕੋ ਗੱਡੀ ਵਿਕੀ ਉਹਨਾਂ ਨੂੰ।